ਨਾਨਕ ਐਸੀ ਪ੍ਰੀਤ ਕਰ ਜੈਸੀ ਜੁਲਾਹੇ ਕੀ ਰੀਤ।
ਹਾਏ ਹਾਏ।
ਨਾਨਕ ਐਸੀ ਪ੍ਰੀਤ ਕਰ ਜੈਸੀ ਜੁਲਾਹੇ ਕੀ ਰੀਤ, ਉਹਨੂੰ ਤੋੜਨ ਨਾਲ ਵਿਹਾਰ ਨਹੀਂ, ਉਹਨੂੰ ਜੋੜਨ ਨਾਲ ਪ੍ਰੀਤ। ਜੁਲਾਹਾ ਜਿਹੜਾ ਨਾ ਜੀ, ਮਰੇ ਫਕੀਰ ਦੀ ਜਿਹੜੀ ਚੌਂ ਚੌਂ ਨਿੱਤ ਕਰੇ, ਹੱਡੀ ਸੜੇ ਕਰਾੜ ਦੀ ਜਿੱਥੇ ਦੀਵਾ ਨਿੱਤ ਬਲੇ। ਚੌਂ ਚੌਂ ਨਿੱਤ ਕਰੇ। ਖਾਹਿਸ਼ ਜ਼ਿੰਦਗੀ 'ਚ ਸਭ ਤੋਂ ਜਿਹੜੀ ਸਤਿਆਨਾਸ਼ ਕਰਦੀ ਏ ਤੁਹਾਡਾ, ਉਹ ਖਾਹਿਸ਼ ਏ।
ਹੂੰ।
ਪੈਦਲ ਜਾਣ ਵਾਲਾ ਕਹਿ ਰਿਹਾ ਮੋਟਰਸਾਈਕਲ ਆ ਜਾਏ, ਮੋਟਰਸਾਈਕਲ ਵਾਲਾ ਕਹਿ ਰਿਹਾ ਗੱਡੀ ਆ ਜਾਏ, ਗੱਡੀ ਵਾਲਾ।
ਯਾ ਜਿਵੇਂ ਕਿ ਤੁਹਾਨੂੰ ਪਤਾ ਕਿ ਬਾਬਾ ਗੁਰੂ ਨਾਨਕ ਜੀ ਦੇ ਪੰਜ ਸੌ ਪਚਵੰਜਵੇਂ ਗੁਰਪੁਰਬ ਤੇ ਬਹੁਤ ਸਾਰੇ ਸਿੱਖ ਸੰਗਤਾਂ ਪਾਕਿਸਤਾਨ ਚ ਆਈਆਂ ਨੇ ਤੇ ਨਾ ਇੱਕ ਬੜੇ ਖੁਸ਼ਗਵਾਰ ਮਾਹੌਲ ਏ, ਬੜੀ ਖੁਸ਼ਗਵਾਰ ਹਵਾ ਚੱਲ ਰਹੀ ਏ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਦੇ ਪੰਜਾਬੀ ਭਰਾ ਇੱਕ ਦੂਸਰੇ ਨਾਲ।
ਹਾਂਜੀ। ਹਾਂਜੀ। ਹਾਂਜੀ, ਉਸ ਤੋਂ ਇਲਾਵਾ ਇੱਕ international conference ਹੋ ਰਹੀ, ਉੱਥੇ ਵੀ ਕਾਫੀ
ਕਾਫੀ ਸਾਰੇ ਸਿੱਖ ਦੋਸਤ ਨੇ, ਸਿੱਖ ਸੰਗਤਾਂ ਉੱਥੇ ਵੀ ਆਈਆਂ ਨੇ।
ਸਿੱਖ ਸੰਗਤਾਂ ਆਈਆਂ ਉੱਥੇ। ਉੱਥੇ ਜਿਹੜੇ ਸਭ ਤੋਂ ਵੱਡੀ ਗੱਲ ਹੈ ਕਿ ਐਕਟਰ, ਪ੍ਰੋਡਿਊਸਰ ਜਿਹੜੇ ਫਿਲਮਾਂ ਦੇ ਜਾਂ ਡਰਾਮਿਆਂ ਜਾਣ ਵਾਲੇ ਲੋਕ ਆ ਰਹੇ ਨੇ।
ਹਾਂ, ਅੱਜ ਇਹ ਆਪਾਂ ਅਹ, ਪੰਜਾਬੀ ਇੰਟਰਨੈਸ਼ਨਲ ਇੰਟਰਨੈਸ਼ਨਲ punjabi ਕਾਨਫਰੰਸ ਇੱਕ ਦੇਖਣੀ ਹੈ ਤੇ ਸਾਰੇ ਦੋਸਤ ਚੜ੍ਹਦੇ ਪੰਜਾਬ ਵਾਲੇ ਜਾਣਦੇ ਹੋਣਗੇ ਕਿ ਸੋਹੇਲ ਅਹਿਮਦ ਜੋ ਕਿ ਬਹੁਤ ਬੜੇ ਕਾਮੇਡੀਅਨ ਨੇ ਪਾਕਿਸਤਾਨ ਦੇ, ਉਹਨਾਂ ਨੂੰ ਹਰ ਕਾਮੇਡੀ ਵਾਲਾ ਜਾਂ ਜਾਂ ਫਨੀ ਜਾਂ ਜੋ ਵੀ ਹੈ ਉਹਨਾਂ ਨੂੰ ਆਪਣਾ ਉਸਤਾਦ ਮੰਨਦਾ, ਗੁਰੂ ਮੰਨਦੇ ਨੇ ਉਹਨਾਂ ਨੂੰ।
ਹਾਂਜੀ। ਹਾਂਜੀ। ਉਸਤਾਦ ਗੁਰੂ ਮੰਨਦਾ।
ਉਹ ਇਤਨੇ ਬੜੇ ਐਕਟਰ ਨੇ ਪਾਕਿਸਤਾਨ ਦੇ, ਉਮੀਦ ਹੈ ਕਿ ਚੜ੍ਹਦੇ ਪੰਜਾਬ 'ਚ ਵੀ ਉਹ ਮਸ਼ਹੂਰ ਹੋਣਗੇ।
ਹੂੰ। ਹਾਂਜੀ।
ਅੱਜ ਉਹ ਯਾ ਸਿੱਖਾਂ ਦੇ ਨਾਲ ਨਾ ਕਾਨਫਰੰਸ ਕਰ ਰਹੇ ਨੇ, ਪੰਜਾਬੀ ਦਾ ਪ੍ਰਚਾਰ ਕਰ ਰਹੇ ਨੇ ਤੇ ਬੜੀ ਫਨੀ ਹੈ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਦੇ ਵਿੱਚ ਪ੍ਰਚਾਰ ਹੈ ਤੇ ਬਹੁਤ ਅੱਛਾ ਉਹਨਾਂ ਸਿੱਖ ਸੰਗਤਾਂ ਦੇ ਨਾਲ ਗੱਲਬਾਤ ਕਰ ਰਹੇ ਨੇ।
ਹੂੰ।
ਆਪਾਂ ਦੇਖਦੇ ਹਾਂ ਕਿ ਕੀ ਹੈ। ਦੋਸਤੋ, ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਏਗੀ।
ਸਭ ਤੋਂ ਪਹਿਲੇ ਤੇ ਮੈਂ ਭਾਈ ਤੁਸੀਂ ਪੈਸਿਆਂ ਦਾ ਲੈਣ ਦੇਣ ਬਾਅਦ ਚੋਂ ਕਰ ਲੈਣਾ। ਭਾਜੀ ਉਹਨੇ ਕੰਨ 'ਚ ਕੁਛ ਲਾਇਆ, ਉਹਨੇ ਕਿੱਥੋਂ ਸੁਣਨਾ? ਬਹਿ ਜਾਓ। ਸਾਡੇ ਇੱਥੇ ਬੜੀ ਬਦਨਸੀਬੀ ਏ, ਸਰਦਾਰ ਭਰਾ ਨੇ ਸਾਡੇ ਤੇ ਸਾਡੇ ਘਰ ਦੇ ਜੀ ਨੇ, ਤੇ ਇਸ ਵਾਸਤੇ ਘਰ ਦੀ ਗੱਲ ਇਹਨਾਂ ਦੇ ਸਾਹਮਣੇ ਕਰਦਿਆਂ ਕੋਈ ਸ਼ਰਮਿੰਦਗੀ ਨਹੀਂ ਮੈਨੂੰ। ਅਸੀਂ ਇੱਥੇ ਜਿਹੜਾ ਸਾਡਾ ਇਹ ਲਹਿੰਦਾ ਪੰਜਾਬ ਜਿਹਨੂੰ ਅਸੀਂ ਕਹਿੰਦੇ ਹਾਂ, ਇਹਦੇ ਵਿੱਚ ਸਾਡੇ ਪਤਾ ਨਹੀਂ ਕਿਉਂ ਜ਼ਿਹਨਾਂ 'ਚ ਵੜ ਗਏ ਹੈ ਕਿ ਪੰਜਾਬ, ਪੰਜਾਬੀ ਜ਼ੁਬਾਨ ਹੈ ਜਿਹੜੀ, ਇਹ ਅਨਪੜ੍ਹਾਂ ਦੀ ਜ਼ੁਬਾਨ ਹੈ।
ਓਏ।
ਅਸੀਂ ਇਹ ਭੁੱਲ ਗਏ ਹਾਂ ਕਿ ਇਹਦੇ 'ਚ ਜੋ ਲਿਟਰੇਚਰ ਮੌਜੂਦ ਹੈ ਉਹ ਦੁਨੀਆ 'ਚ ਕਿਸੇ ਹੋਰ ਜ਼ੁਬਾਨ 'ਚ ਨਹੀਂ ਹੈ।
ਵਾਹ। ਹੂੰ।
ਤੁਸੀਂ ਪਿੱਛੋਂ ਸ਼ੁਰੂ ਹੋ ਜਾਓ ਨਾ ਜੀ ਵੇਖਣੇ ਬਾਬੇ ਔਰ ਫਿਲਾਸਫਰ ਔਰ ਦਾਨਿਸ਼ਵਰ, ਤੇ ਐਸਾ ਤੁਹਾਨੂੰ ਕਿਧਰੇ ਵੀ ਐਡਾ ਵੱਡਾ ਇਕੱਠ ਨਜ਼ਰ ਨਹੀਂ ਆਏਗਾ ਕਿਸੇ ਵੀ ਹੋਰ ਜ਼ੁਬਾਨ ਵਿੱਚ, ਕਿਸੇ ਵੀ ਹੋਰ ਕਬੀਲੇ 'ਚ, ਜੈਸਾ ਪੰਜਾਬੀਆਂ ਦੇ ਕਬੀਲੇ 'ਚ ਮੌਜੂਦ ਹੈ। ਤੇ ਬਹੁਤ ਹੀ ਮੈਂ ਲੰਬੀ ਚੌੜੀ ਗੱਲ ਨਹੀਂ ਕਰਦਾ, ਮੈਂ ਸਿਰਫ ਡਾਕਟਰ ਫਕੀਰ ਮੁਹੰਮਦ ਸਾਹਿਬ ਦਾ, ਬਾਬੇ ਦਾ ਸੁਨੇਹਾ ਜ਼ਰੂਰ ਦਿਆਂਗਾ। ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਆਪਣੀ ਬੇਗਮ ਸਾਹਿਬਾ ਦਾ ਸ਼ੇਰ ਸੁਣਾਇਆ ਭੈਣ ਹੋਰਾਂ ਦਾ, ਮੈਨੂੰ ਇਹ ਵੀ ਖੁਸ਼ੀ ਹੋਈ ਹੈ ਕਿ ਡਾਕਟਰ ਸਾਹਿਬ ਨੇ ਸ਼ੁਰੂ ਵੀ ਬੇਗਮ ਤੋਂ ਕੀਤਾ, ਇਹਤਮਾਮ ਵੀ ਮੁਕਾਇਆ ਵੀ ਬੇਗਮ ਤੇ। ਇਹਦੇ ਤੋਂ ਪਤਾ ਲੱਗ ਗਿਆ ਤੁਹਾਡੀ ਕੀ ਹਾਲਤ ਹੈ ਘਰ 'ਚ। ਮੈਂ ਇੰਨੇ 'ਚ ਹੀ ਸਮਝ ਗਿਆ ਤੁਸੀਂ ਇੱਕ ਗੈਰਤਮੰਦ ਆਦਮੀ। ਸੱਚੀ ਮੁੱਚੀ ਮੈਂ ਤੁਹਾਨੂੰ ਇਹ ਗੱਲ ਦੱਸਾਂ, ਮੈਂ ਮਰਦ ਮੰਨਣਾ ਹੀ ਉਹਨੂੰ ਆ ਜਿਹੜਾ ਔਰਤ ਨੂੰ ਇੱਜ਼ਤ ਦੇਵੇ।
ਬਿਲਕੁਲ
ਜਿਹੜਾ ਔਰਤ ਨੂੰ ਇੱਜ਼ਤ ਨਹੀਂ ਨਾ ਦਿੰਦਾ, ਉਹ ਜਨਾਨਾ ਹੁੰਦਾ ਹੈ, ਉਹ ਖਾਜਾ ਸਰਾ ਜੀ। ਬਹੁਤਾ ਨਾ ਨਾ ਲੱਗੀ, ਸੜ ਨਾ ਜਾਈਂ ਕਿਧਰੇ। ਇਹ ਬਜ਼ੁਰਗ ਨੂੰ ਕਹੋ ਡੋਈ ਮਾਰ ਕੇ ਤੈਨੂੰ ਉੱਤੇ ਕਰਨ। ਇਹ ਸਾਡੇ ਇੱਥੇ ਹੀ ਏ, ਇਹ ਥੱਲੇ ਲੱਗਾ ਏ। ਤੇ ਜਿਹੜੇ ਦੂਜੇ ਨੇ ਜੀ ਕਬੀਲੇ, ਉਹ ਕਹਿੰਦੇ ਨੇ ਬਹੁਤ ਅੰਡਰਸਟੈਂਡਿੰਗ ਹੈ।
ਹਾਂ, ਬੁੱਢੀ ਦੇ ਥੱਲੇ ਲੱਗਾ।
ਇਹਨੂੰ ਅੰਡਰਸਟੈਂਡਿੰਗ ਕਹਿ ਲੈ ਜਾਂ ਥੱਲੇ ਲੱਗਾ ਕਹਿ ਲੈ। ਜੇ ਅੰਡਰਸਟੈਂਡਿੰਗ ਦੇ ਸਪੈਲਿੰਗ ਆਉਂਦੇ ਨਹੀਂ ਤੇ ਫਿਰ ਉਹ ਕਹਿ ਲਿਆ ਕਰ, ਥੱਲੇ ਨਾ ਲੱਗ ਤੂੰ।
ਹੈ ਹਾਂ।
ਮੈਂ ਬਾਬੇ ਦਾ ਇੱਕ ਸੁਣਿਆ, ਉਹੀ ਗੱਲ ਕੀਤੀ ਹੈ ਭੈਣ ਹੋਰਾਂ ਨੇ ਵੀ, ਤੇਰੀ ਮਾਂ ਬੋਲੀ ਏ ਬੀਬਾ, ਕੱਖਾਂ ਵਾਂਗ ਨਾ ਰੋਲ ਪੰਜਾਬੀ, ਪੜ੍ਹ ਪੰਜਾਬੀ, ਲਿਖ ਪੰਜਾਬੀ, ਗੈਰਤਮੰਦਾ ਬੋਲ ਪੰਜਾਬੀ।
ਹਾਏ ਹਾਏ ਹਾਏ, ਕਮਾਲ ਕਰਤੀ ਕਮਾਲ।
ਦੇਖੋ, ਗੱਲ ਇਹ ਹੈ ਕਿ ਜ਼ੁਬਾਨ ਮਾਂ ਹੁੰਦੀ ਏ, ਤੇ ਜਿਹੜਾ ਮਾਂ ਦੀ ਇੱਜ਼ਤ ਨਹੀਂ ਕਰਦਾ ਉਹ ਕਦੀ ਜੱਗ 'ਚ ਇੱਜ਼ਤ ਨਹੀਂ ਪਾ ਸਕਦਾ। ਇਸ ਵਾਸਤੇ ਮੈਂ ਆਨਾ ਜੀ ਕਿ ਇੱਜ਼ਤ ਪਾਉਣ ਵਾਸਤੇ ਆਪਣੀ ਜ਼ੁਬਾਨ ਨਾਲ ਜੁੜੋ ਜ਼ਰੂਰ, ਜ਼ਰੂਰ ਜੁੜੋ। ਹਰ ਵੇਲੇ ਹਰ ਵੇਲੇ ਅਹਿਸਾਸ ਦਿਲ 'ਚ ਰੱਖਿਆ ਕਰੋ ਕਿ ਪੰਜਾਬੀ ਜ਼ੁਬਾਨ ਜਿਹੜੀ ਉਹ ਸਾਡੀ ਬੜੀ ਬਾਵਕਾਰ ਜ਼ੁਬਾਨ ਹੈ, ਇਹ ਬੜੀ ਵੱਡੀ ਜ਼ੁਬਾਨ ਹੈ। ਮੈਂ ਇੱਥੇ ਐਵੇਂ ਮੇਰੇ ਜ਼ਿਹਨ ਵਿੱਚ ਆਇਆ ਤੇ ਮੈਂ ਜ਼ਿਕਰ ਕਰ ਦੇਣਾ, ਮੇਰੇ ਮਾਂ ਜੀ ਅੱਲਾ ਬਖਸ਼ੇ ਫੌਤ ਹੋਏ ਤੇ ਉਦੋਂ ਸ਼ਬਾਜ਼ ਸ਼ਰੀਫ ਸਾਹਿਬ ਵਜ਼ੀਰ ਆਲਾ ਸਨ, ਤੇ ਉਹ ਘਰ ਅਫਸੋਸ ਵਾਸਤੇ ਆਏ ਤੇ ਮੈਂ ਫਾਤਿਹਾ ਪੜ੍ਹ ਕੇ ਮੂੰਹ ਤੇ ਹੱਥ ਫੇਰਦੀ ਕਿਹਾ, ਮੈਂ ਕਿਹਾ ਹਜ਼ੂਰ ਤੁਸੀਂ ਅੱਜ ਘਰ ਆਏ ਹੋ ਤੇ ਜ਼ਰਾ ਖੁੱਲ੍ਹ ਕੇ ਗੱਲ ਕਰੀਏ, ਤੁਹਾਨੂੰ ਲੀਡਰ ਇੱਥੇ ਪੰਜਾਬ ਨੇ ਬਣਾਇਆ ਤੇ ਤੁਸੀਂ ਪੰਜਾਬੀ ਵਾਸਤੇ ਕੀ ਕੀਤਾ ਹੈ?
ਇਹ ਜਿੰਨੇ ਵੀ ਪੁਲ ਸ਼ੁਲ ਅੰਡਰਪਾਸ ਤੁਸੀਂ ਬਣਾਉਣ ਡਏ ਹੋ, ਇਹ ਬਾਬਿਆਂ ਦੇ ਨਾਂ ਲਾਵੋ, ਆਪਣੇ ਦਾਨਿਸ਼ਵਰਾਂ ਦੇ, ਪੰਜਾਬ ਦੇ ਜਿਹੜੇ ਤੁਹਾਡੇ ਹੋਏ ਨੇ ਉਹਨਾਂ ਦੇ ਨਾਵੇਂ ਲਾਵੋ, ਤਾਂ ਕਿ ਇੱਥੇ ਪਤਾ ਲੱਗੇ, ਕੋਈ ਇੱਜ਼ਤ ਮਹਿਸੂਸ ਹੋਵੇ ਪੰਜਾਬ ਦੀ ਵੀ ਤੇ ਪੰਜਾਬੀਆਂ ਦੀ ਵੀ।
ਹਾਏ।
ਫਿਰ ਉਹਨਾਂ ਨੇ ਆ ਬੁੱਲੇ ਸ਼ਾਹ, ਹੁਣ ਤੇ ਬੁੱਲੇ ਸ਼ਾਹ ਵੀ ਲੱਗ ਗਿਆ ਇੱਕ ਅੰਡਰਪਾਸ ਨਾਵੇਂ ਬੁੱਲੇ ਸ਼ਾਹ ਦੇ ਵੀ, ਵਾਰਿਸ ਸ਼ਾਹ, ਸ਼ਾਹ ਅਬਦੁਲ ਲਤੀਫ ਭਟਾਈ, ਇਹ ਉਹ, ਉਹਨਾਂ ਨੇ ਉਸੇ ਵੇਲੇ ਫਿਰ ਆਰਡਰ ਕੀਤਾ, ਉਹਨਾਂ ਦੀ
ਹਾਂ
ਹਾਂ।
ਹਾਂਜੀ, ਹੈ ਨੇ ਸਾਰੇ ਅੰਡਰਪਾਸਾਂ ਤੇ।
ਮਿਹਰਬਾਨੀ ਕਿ ਉਹਨਾਂ ਨੇ ਉਹ ਪੁਲ ਨਾਵੇਂ ਲਾਏ। ਮੈਂ ਪੁੱਛਿਆ ਉਸ ਵੇਲੇ ਬੁੱਲੇ ਸ਼ਾਹ ਨਾਲ ਲੱਗਾ ਨਾਂ, ਤੇ ਮੈਂ ਕਿਹਾ ਜੀ ਇਹ ਬੁੱਲੇ ਸ਼ਾਹ ਦਾ ਨਾਂ ਤੁਹਾਨੂੰ ਕਿਹਾ ਸੀ, ਇਹ ਜਿਹੜੀ ਕਸੂਰ ਵੱਲ ਸੜਕ ਜਾਂਦੀ ਏ, ਇਹਦੇ ਅੰਡਰਪਾਸ ਨੂੰ ਬੁੱਲੇ ਸ਼ਾਹ ਦੇ ਨਾਵੇਂ ਲਾਓ। ਤੇ ਉਹਨਾਂ ਦੇ ਇੱਕ ਬਿਊਰੋਕਰੇਟ ਨੇ ਕਿਹਾ ਜੀ ਕਿ ਉਹ ਕਮੇਟੀ 'ਚ ਬਹਿਸ ਸ਼ੁਰੂ ਹੋ ਗਈ ਸੀ ਕਿ ਬੁੱਲੇ ਸ਼ਾਹ ਤੇ ਦਹਿਰੀਆ ਏ, ਦਹਿਰੀਆ। ਮੈਂ ਕਿਹਾ ਇਹ ਪੜ੍ਹਿਆ ਲਿਖਿਆ ਆਦਮੀ ਇਹ ਕਿਉਂ ਇਹੋ ਜਿਹੀ ਗੱਲ ਕਰ ਰਿਹਾ?
ਦਹਿਰੀਆ ਮਤਲਬ ਕਿ ਜਿਹੜਾ ਮਜ਼ਹਬ ਨੂੰ ਨਹੀਂ ਮੰਨਦਾ।
ਉਹ ਵੱਡੇ ਭਾਜੀ ਨੇ ਮੇਰੇ ਸਭ ਤੋਂ ਵੱਡੇ, ਡਾਕਟਰ ਜਾਵੇਦ ਅਕਰਮ, ਤੁਸੀਂ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਦੇਖਦੇ ਹੋ, punjabi ਜ਼ੁਬਾਨ ਦਾ ਪ੍ਰੋਗਰਾਮ ਵੀ ਅੱਜ ਕੱਲ੍ਹ ਕਰਦੇ ਨੇ। ਪਹਿਲੇ ਵੀ ਉਹਨਾਂ ਸੱਤ ਸਾਲ ਇੱਕ ਚੈਨਲ ਤੇ ਕੁੱਲੀ ਫਕੀਰ ਦੀ ਦੇ ਨਾਂ ਤੋਂ ਪ੍ਰੋਗਰਾਮ ਕੀਤਾ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਇਹ ਕਹਿਣ ਡੇ ਆ ਭਾਈ, ਇਹਨੂੰ ਕੀ ਕਰਾਂ? ਕਹਿੰਦੇ ਨੇ ਇਹਨੂੰ ਮੈਨੂੰ ਮਿਲਾ ਦਰਾ। ਆਂਦੇ ਨੇ ਅਸਲ 'ਚ ਗੱਲ ਇਹ ਹੈ ਕਿ ਜਿਹਨੂੰ ਬੁੱਲੇ ਸ਼ਾਹ ਦੀ ਸਮਝ ਨਹੀਂ ਆਉਂਦੀ ਉਹ ਉਹਨੂੰ ਦਹਿਰੀਆ ਹੀ ਸਮਝਦਾ, ਤੇ ਜਿਹਨੂੰ ਸਮਝ ਆ ਜਾਂਦੀ ਉਹ ਤੇ ਗੱਲ ਹੀ ਰੱਬ ਦੀ ਕਰਦਾ।
ਹੂੰ। ਅੱਲਾਹ।
ਮੈਂ ਕਿਹਾ ਉਹਨੂੰ ਕੀ ਕਵਾਂ? ਉਹਨੂੰ ਕਹਿੰਦੇ ਨੇ ਉਹਨੂੰ ਕਹੋ ਸੂ ਕਿ ਇਸ ਸ਼ੇਰ ਦਾ ਮਤਲਬ ਦੱਸੇ। ਸ਼ੇਰ ਸੀ ਜੀ, ਦੇਖੋ ਸ਼ਬਾਜ਼ ਸ਼ਰੀਫ ਵਾਂਗਰ ਮੈਨੂੰ ਵੀ ਸ਼ੇਰ ਭੁੱਲ ਗਿਆ। ਹਾਂ,
ਉਹ ਅਕਸਰ ਭੁੱਲ ਜਾਂਦਾ ਹੈ,
ਨਵਾਜ਼ ਸ਼ਰੀਫ ਨੂੰ ਭੁੱਲਿਆ ਸ਼ੇਰ।
ਅਸੀਂ ਖਾ ਵੀ ਬਹੁਤਾ ਲੈਂਦੇ ਹਾਂ ਨਾ punjabi.
ਸ਼ਬਾਜ਼ ਸ਼ਰੀਫ ਵੀ ਭੁੱਲ ਜਾਂਦਾ ਹੈ।
ਤੇ ਉਹ ਮੈਂ ਤੁਹਾਨੂੰ ਦੱਸਾਂਗਾ, ਉਹਦੇ ਮਤਲਬ ਉਹ ਸ਼ੇਰ ਹੈਗਾ ਸੀ ਕਿ ਨਹੀਂ ਜੀ ਨਹੀਂ, ਉਹਦਾ ਮਤਲਬ ਇਹ ਸੀ ਕਿ ਉਹ ਲਫ਼ਜ਼ੀ ਤਰਜਮਾ ਉਹਦਾ ਇਹ ਸੀ ਕਿ ਬਾ ਹਾਂ ਬਾਦਸ਼ਾਹ ਤੇ ਫਰਜ਼ ਨਮਾਜ਼ ਹੈ ਜੀ, ਨਹੀਂ ਰਵਾ ਨਮਾਜ਼ ਕਮੀਨਿਆਂ ਤੇ। ਮੈਂ ਕਿਹਾ ਯਾਰ ਇਹ ਤੇ ਬਾਬੇ ਨੇ ਵਾਕਈ ਬੜੀ ਅਜੀਬ ਗੱਲ ਕਰ ਦਿੱਤੀ। ਆਂਦੇ ਫਿਰ ਤੂੰ ਵੀ ਉਹਦੇ ਨਾਲ ਦਾ ਹੀ ਏ। ਆਂਦੇ ਨੇ ਗੱਲ ਇਹ ਵੇ ਕਿ ਇਹ ਤੇ ਹੁਣ ਸਾਇੰਸ ਦੱਸਦੀ ਏ ਪਈ ਕਿ ਦਿਮਾਗ ਜਿਹੜਾ ਉਹ ਜਿਸਮ ਦਾ ਬਾਦਸ਼ਾਹ ਹੁੰਦਾ ਹੈ। ਅਗਰ ਹੱਥ ਹਿੱਲਣਾ ਹੈ ਤੇ ਸਾਡੀ ਪਹਿਲੇ ਸੋਚ ਹੈ ਅਸੀਂ ਹੱਥ ਚੁੱਕਣਾ ਤੇ ਦਿਮਾਗ ਆਰਡਰ ਕਰਦਾ ਹੱਥ ਨੂੰ ਤੇ ਫੇਰ ਉਹ ਚੁੱਕਿਆ ਜਾਂਦਾ ਹੈ। ਬਾਦਸ਼ਾਹ ਤੇ ਫਰਜ਼ ਨਮਾਜ਼ ਹੈ ਜੀ, ਨਹੀਂ ਰਵਾ ਨਮਾਜ਼ ਕਮੀਨਿਆਂ ਤੇ। ਇਹ ਤੇ ਬੁੱਲੇ ਸ਼ਾਹ ਆਂਦਾ ਇੱਥੋਂ ਨਮਾਜ਼ ਪੜ੍ਹਨੇ ਰਹਿ, ਕਮੀਆਂ ਨੂੰ ਨਾ ਹਿਲਾਈ ਜਾ, ਇਹ ਇਹਦੇ ਕੰਮੀ ਨੇ,
ਹਾਂ।
ਇਹਨਾਂ ਤੇ ਨਹੀਂ ਫਰਜ਼ ਨਮਾਜ਼।
ਇੱਥੋਂ ਰੱਬ ਨੂੰ ਯਾਦ ਕਰ, ਇੱਥੋਂ। ਇਹ ਨਿਰਾ ਐਕਸਰਸਾਈਜ਼ ਕਰ ਲੈਣ ਨਾਲ ਨਮਾਜ਼ ਨਹੀਂ ਹੁੰਦੀ, ਰੱਬ ਨੂੰ ਇੱਥੋਂ ਯਾਦ ਕਰੀਏ ਤੇ ਹੁੰਦੀ। ਅਸੀਂ ਪੰਜਾਬ ਦੇ ਲੋਕ ਹਾਂ, ਪੰਜਾਬ ਦੀ ਤੇ ਧਰਤੀ ਇਹੋ ਜਿਹੀ ਏ ਕਿ ਤੁਹਾਨੂੰ ਇੱਥੇ ਹਰ ਸਬਕ ਪੰਜਾਬ ਨੂੰ ਵੇਖ ਕੇ ਹੀ ਮਿਲਦਾ ਹੈ। ਮੈਂ ਆਨਾ ਸਾਨੂੰ ਪੰਜਾਬ ਦੀਆਂ ਫਸਲਾਂ ਵਾਂਗੂ ਇਕੱਠੇ ਖਲੋਣ ਦੀ ਜਾਚ ਸਿੱਖਣੀ ਚਾਹੀਦੀ ਹੈ। ਸਾਨੂੰ ਪੰਜਾਬ ਦੇ ਦਰਖਤਾਂ ਵਾਂਗਰ ਦੂਜੇ ਨੂੰ ਛਾਂ ਦੇਣੀ ਸਿੱਖਣੀ ਚਾਹੀਦੀ ਹੈ। ਸਾਨੂੰ ਪੰਜਾਬ ਦੇ ਦਰਿਆਵਾਂ ਵਾਂਗਰ ਦੂਜਿਆਂ ਨੂੰ ਸੈਰਾਬ ਕਰਨਾ ਸਿੱਖਣਾ ਚਾਹੀਦਾ ਹੈ। ਅਸੀਂ ਪੰਜਾਬ ਕੋਲੋਂ ਬਹੁਤ ਕੁਝ ਸਿੱਖ ਸਕਦੇ ਹਾਂ ਤੇ ਧਰਤੀ ਬੜੀ ਬਹੁਤ ਵੱਡੀ, ਇਹ ਤੇ ਦਰਵੇਸ਼ ਧਰਤੀ ਹੈ, ਇਹ ਦਰਵੇਸ਼ ਧਰਤੀ ਹੈ। ਸਾਡੀ ਬਦਨਸੀਬੀ ਇਹ ਵੇ ਕਿ ਅਸੀਂ ਇਕੱਠੇ ਨਹੀਂ ਪਏ ਹੁੰਦੇ। ਇਹ ਸਰਦਾਰ ਭਰਾਵਾਂ ਨੇ ਦੇਖੋ ਇਕੱਠਿਆਂ ਹੋ ਕੇ ਕਿੱਥੇ ਦਾ ਕਿੱਥੇ ਆਪਣਾ ਇਸ ਕੰਮ ਨੂੰ ਪਹੁੰਚਾਇਆ ਹੈ। ਮੈਂ ਫਿਲਮ ਕਰਨ ਗਿਆ ਦਿਲਜੀਤ ਦੋਸਾਂਝ ਜੀ ਨਾਲ, ਤੇ ਉਹ ਮੈਂ ਉੱਥੇ ਏਅਰਪੋਰਟ ਉਤਰਿਆ ਤੇ ਉਹ ਆਂਦੇ ਮੁੰਡੇ ਜਿਹੜੇ ਲੈਣ ਆਏ ਸਨ, ਆਂਦੇ ਜੀ ਉਹ ਜਿਹੜੇ ਪ੍ਰੋਡਿਊਸਰ ਨੇ ਨਾ, ਉਹਨਾਂ ਦਾ ਨਾਮ ਹੀ ਦਿਲਜੀਤ ਥਿੰਦ ਹੈ ਵੈਨਕੂਵਰ ਵਿੱਚ। ਉਹ ਆਂਦੇ ਨੇ ਜੀ, ਉਹ ਆਂਦੇ ਸਨ ਜ਼ਰਾ ਇਹਨੂੰ ਦਫ਼ਤਰ ਲੈਣ ਆ ਤੇ ਚਾਹ ਪੀ ਕੇ ਫਿਰ ਹੋਟਲ 'ਚ ਛੱਡ ਆ। ਮੈਂ ਉੱਥੇ ਗਿਆ ਨਾ ਜੀ, ਤੇ ਦਿਲਜੀਤ ਥਿੰਦ ਜੀ ਨੇ, ਭਾ ਹੋਰਾਂ ਨੇ ਸਲਾਮ ਲੈਂਦੀਆਂ ਹੀ ਮੈਨੂੰ ਇੱਕੋ ਗੱਲ ਕੀਤੀ। ਆਂਹਦੇ ਨੇ, ਸੁਹੇਲ ਭਾਜੀ, ਇੱਥੇ ਆ ਜਾਓ ਸਾਡੇ ਕੋਲ, ਅਸੀਂ ਪੰਜਾਬੀ ਜ਼ੁਬਾਨ ਨੂੰ ਹਾਲੀਵੁੱਡ ਲੈਵਲ ਤੇ ਪਹੁੰਚਾਉਣਾ ਹੈ।
ਹਮ, ਬਹੁਤ ਬਹੁਤ ਬਹੁਤ
ਦੇਖੋ ਉਹਨਾਂ ਦੀ ਕੀ ਸੋਚ ਹੈ ਔਰ ਉਹਨਾਂ ਪਹੁੰਚਾ ਛੱਡਿਆ ਹੈ। ਇਹ ਤੁਸੀਂ ਦੇਖੋ ਨਾ ਦਿਲਜੀਤ ਦੋਸਾਂਝ ਜਿਹੜਾ, ਉਹਨੇ ਅੰਗਰੇਜ਼ ਅੱਗੇ ਲਾਤੇ ਨੇ, ਅੱਗੇ ਲਾਤੇ ਨੇ ਉਹਨਾਂ ਅੰਗਰੇਜ਼। ਤੇ ਸ਼ੋਅ ਦੇਖਣਾ ਨਾ ਜੀ, ਤੇ ਮੈਂ ਨਾ ਯਾਰ ਇਹਨਾਂ 'ਚ ਕਿੰਨੀ ਯੂਨਿਟੀ ਹੈ, ਇਹ ਆਪਣੇ ਬਾਬੇ ਦੇ ਹੁਕਮ ਤੇ ਕੈਸਾ ਅਮਲ ਕਰ ਰਹੇ ਨੇ। ਬਾਬਾ ਜੀ ਗੁਰੂ ਨਾਨਕ ਸਰਕਾਰ ਫਰਮਾਉਂਦੇ ਨੇ, ਨਾਨਕ ਐਸੀ ਪ੍ਰੀਤ ਕਰ ਜੈਸੀ ਜੁਲਾਹੇ ਕੀ ਰੀਤ।
ਹਾਏ ਹਾਏ ਹਾਏ।
ਨਾਨਕ ਐਸੀ ਪ੍ਰੀਤ ਕਰ ਜੈਸੀ ਜੁਲਾਹੇ ਕੀ ਰੀਤ, ਉਹਨੂੰ ਤੋੜਨ ਨਾਲ ਵਿਹਾਰ ਨਹੀਂ, ਉਹਨੂੰ ਜੋੜਨ ਨਾਲ ਪ੍ਰੀਤ। ਜੁਲਾਹਾ ਜਿਹੜਾ ਨਾ ਜੀ, ਉਹ ਧਾਗੇ ਜੋੜਦਾ ਤੇ ਕੱਪੜਾ ਬਣਦਾ ਹੈ, ਉਹ ਤੋੜਨ ਵਾਲਾ ਉਹਦਾ ਕੰਮ ਨਹੀਂ ਹੈਗਾ। ਸੋ ਇੱਕ ਦੂਜੇ ਨਾਲ ਜੁੜ ਕੇ ਕੰਮ ਹੋ ਸਕਦਾ ਏ। ਮੈਂ ਸਲਾਮ ਪੇਸ਼ ਕਰਨਾ ਇਹਨਾਂ ਨੂੰ, ਅਹਿਮਦ ਰਜ਼ਾ ਸਾਹਿਬ, ਆਮਿਰ ਰਜ਼ਾ ਸਾਹਿਬ, ਬੜੇ ਪਿਆਰੇ ਸਾਡੇ। ਇਹ ਮੈਂ ਤੇ ਆਮਿਰ ਰਜ਼ਾ ਸਾਹਿਬ ਨੂੰ ਤੇ ਬੜਾ ਜਾਣਨਾ ਵਾਂ। ਇਹ ਖੁਦਦਾਰ ਲੋਕ, ਮੈਂ ਤੇ ਹੁਣ ਜਾਣਾ ਛੱਡ ਛੱਡੇ ਐ। ਇਹਨਾਂ ਦੀਆਂ ਆਪਸ 'ਚ ਇੱਥੇ ਲੜਾਈਆਂ ਹੀ ਨਹੀਂ ਮੁੱਕਣ ਡਈਆਂ, ਸਾਰੇ ਇੱਕ ਦੂਜੇ ਨੂੰ ਐਵੇਂ ਘੂਰੀ ਜਾਂਦੇ ਨੇ। ਹਲਾਕ ਹੀ ਨਹੀਂ ਉਂਝ ਦੀ ਰਹੀ ਘੂਰਨ ਵਾਲੀ। ਤੇ ਇਹਨਾਂ ਲੋਕਾਂ ਨੇ ਇਹ ਇਹ ਸੱਚੀ ਮੁੱਚੀ ਦੇ ਜਵਾਨ ਇਕੱਠੇ ਹੋਏ ਨੇ। ਰੱਬ ਇਹਨਾਂ ਨੂੰ ਬੜੀਆਂ ਇਹਨਾਂ ਤੇ ਮਿਹਰਬਾਨੀਆਂ ਕਰੇ, ਇਹਨਾਂ ਦੀ ਮਗਰ ਲੱਗੋ।
ਇਹਨਾਂ ਦੇ ਮਗਰ ਲੱਗੋ। ਇੱਕ ਦੂਜੇ ਨੂੰ ਫਤਹ ਕਰਨਾ ਜਿਹੜਾ ਨਾ ਜੀ, ਉਹ ਜੰਗ ਦਾ ਅਸੂਲ ਨਹੀਂ ਹੁੰਦਾ। ਕੌਮਾਂ ਦੇ ਅੰਦਰ ਇਹ ਜੰਗ ਦਾ ਅਸੂਲ ਨਹੀਂ ਹੁੰਦਾ। ਕੌਮਾਂ ਦੇ ਅੰਦਰ ਇੱਕ ਦੂਜੇ ਨਾਲ ਜੁੜਨਾ ਜਿਹੜਾ ਨਾ ਜੀ, ਉਹ ਫਤਹ ਹਾਸਲ ਕਰਦਾ ਹੈ। ਤੇ ਇੱਕ ਦੂਜੇ ਨਾਲ ਜੁੜੋ ਔਰ ਇਹ ਪੰਜਾਬੀ ਜ਼ੁਬਾਨ ਤੇ ਫਖਰ ਕਰੋ। ਖੁਦਾ ਦਾ ਵਾਸਤਾ ਜੇ, ਆਪਣੇ ਬਾਲਾਂ ਨੂੰ ਪੰਜਾਬੀ ਜ਼ੁਬਾਨ ਪੜ੍ਹਨੀ ਸਿਖਾਓ, ਲਿਖਣੀ ਸਿਖਾਓ, ਉਹ ਬੋਲਿਆ ਵੀ ਕਰੋ, ਘਰਾਂ 'ਚ ਬੋਲਿਆ ਵੀ ਕਰੋ।
ਸਹੀ ਗੱਲ।
ਰੱਬ ਦਾ ਵਾਸਤਾ ਜੇ, ਬੋਲਿਆ ਕਰੋ। ਸਾਡੇ ਖਾਨਦਾਨ ਵਿੱਚ ਕੋਈ ਸੱਦਾ ਕਾਰਡ ਛਪਦਾ ਨਾ ਜੀ, ਵਿਆਹ ਸ਼ਾਦੀ ਦਾ ਜਾਂ ਕਿਸੇ ਫੰਕਸ਼ਨ ਦਾ, ਤੇ ਅਸੀਂ ਪੰਜਾਬੀ ਜ਼ੁਬਾਨ 'ਚ ਛਾਪਣੇ ਆਂ। ਅਸੀਂ ਹੁਣ ਕਿਸ ਤਰ੍ਹਾਂ ਆਪਣੇ ਬਾਬੇ ਨੂੰ ਭੁੱਲੀਏ? ਅਸੀਂ ਕਿਸ ਤਰ੍ਹਾਂ ਜ਼ੁਬਾਨ ਛੱਡੀਏ? ਤੇ ਉਹ ਸਾਰੇ ਸਾਨੂੰ ਵੇਖ ਕੇ ਨਾ ਜੀ ਕਾਰਡ ਤੇ ਹੱਸਦੇ ਨੇ। ਕਈ ਬੰਦੇ ਐਸੇ ਆ, ਕਾਰਡ ਵੇਖ ਕੇ, "ਇਹ ਕੀ ਲਿਖ ਲਿਆ ਜੀ, ਇਹਨੂੰ ਪੜ੍ਹੇਗਾ ਕੌਣ?" ਮੈਂ ਆਹਨਾ, ਪੜ੍ਹੋ, ਨਹੀਂ ਜੇ ਆਉਂਦੀ ਤੇ ਮਾਂ ਕੋਲੋਂ ਪੁੱਛ ਲਵੋ ਇਹ ਕੀ ਲਿਖਿਆ ਹੈ। ਇਸ ਵਾਸਤੇ ਨਾ ਜੀ ਮੈਂ ਇਹ ਤੁਹਾਨੂੰ ਗੁਜ਼ਾਰਿਸ਼ ਕਰਾਂਗਾ, ਤੁਹਾਨੂੰ ਅ, ਅਰਜ਼ ਕਰਾਂਗਾ ਕਿ ਆਪਣੀ ਜ਼ੁਬਾਨ ਨਾਲ ਬਹੁਤ ਪਿਆਰ ਕਰੋ। ਮਾਂ ਨਾਲ ਪਿਆਰ ਕਰੋਗੇ ਹੀ ਤੇ ਤਰੱਕੀ ਹੋਏਗੀ, ਉਂਝ ਨਹੀਂ ਹੋ ਸਕਦੀ। ਅ, ਮੈਨੂੰ ਫੋਨ ਕੀਤਾ ਪਰਸੋਂ ਚੌਥ ਨਾ ਜੀ ਦਲੇਰ ਮਹਿੰਦੀ ਭਾਜੀ ਨੇ ਕਿ ਜੀ ਮੇਰਾ ਇੱਕ ਦੋ ਦੋਸਤ ਆਇਆ ਹੈ ਅਮਰੀਕਾ ਤੋਂ, ਗੋਗਾ ਜੀ, ਤੇ ਉਹਨਾਂ ਨਾਲ ਜ਼ਰਾ ਮਿਲ ਲਵੋ। ਮੈਂ ਉਹਨਾਂ ਨੂੰ ਮਿਲਿਆ, ਮੈਂ ਹੈਰਾਨ ਹੋ ਗਿਆ ਉਹਨਾਂ ਨੂੰ ਵੇਖ ਕੇ। ਉਹਨਾਂ ਸਾਰੇ ਚਿਹਰਾ ਵੀ ਲਾਲ ਹੋ ਗਿਆ ਮੇਰਾ। ਸਾਰੇ ਔਰਤਾਂ ਭੈਣਾਂ ਸਾਡੀਆਂ ਜਿਹੜੀਆਂ ਨਾਲ ਆਈਆਂ ਸਨ, ਉਹ ਕਹਿੰਦੇ ਨੇ ਜੀ ਇੰਨੀ ਮੁਹੱਬਤ, ਇੰਨਾ ਪਿਆਰ, ਇੰਨਾ ਪਿਆਰ ਮਿਲਿਆ ਸਾਨੂੰ ਇੱਥੋਂ, ਅਸੀਂ ਤੇ ਜਨਾਬ ਭੁੱਲ ਗਏ ਜੇ ਹਰ ਸ਼ੈ। ਐਵੇਂ ਇੱਧਰ ਉੱਧਰ ਬਹਿ ਕੇ ਲੋਕਾਂ ਕੋਲੋਂ ਗੱਲਾਂ ਸੁਣਨੇ ਆ ਕਿ ਉੱਥੇ ਨਾ ਜਾਣਾ, ਉੱਥੇ ਇੰਜ, ਉੱਥੇ ਇੰਜ, ਤੇ ਸਾਰਾ ਇੰਜ ਲੱਗਦਾ ਭਰਿਆ ਪਿਆ, ਇੱਥੇ ਸ਼ੈ ਕੋਈ ਹੋਰ ਹੈ ਹੀ ਨਹੀਂ ਮੁਹੱਬਤ ਦੇ ਇਲਾਵਾ। ਤੇ ਇਹ ਇਹ ਮੁਹੱਬਤ ਸਿਰਫ ਇੱਥੇ ਹੀ ਨਹੀਂ ਹੈਗੀ, ਸਾਡੇ ਉਧਰ ਚੜ੍ਹਦੇ ਪੰਜਾਬ ਵੱਲ ਵੀ ਇੰਨੀ ਮੁਹੱਬਤ ਹੈ। ਜਿੱਥੇ ਵੀ ਮਿਲਦੇ ਨੇ ਠੰਡ ਪੈ ਜਾਂਦੀ ਹੈ, ਪਤਾ ਲੱਗਦਾ ਹੈ ਕਿ ਕੋਈ ਮਰਦ ਮਿਲਿਆ, ਕੋਈ ਪੰਜਾਬੀ ਮਿਲਿਆ। ਇਸ ਗੱਲੋਂ ਇਸ ਮੁਹੱਬਤ ਨੂੰ ਹੋਰ ਫੈਲਾਓ, ਇੱਕ ਦੂਜੇ ਨਾਲ ਜੁੜੋ ਔਰ ਇਸ ਸਫ਼ਰ ਨੂੰ ਬੜਾ ਅੱਛਾ ਤੈਅ ਕਰੋ। ਬੜਾ ਥੋੜਾ ਸਫ਼ਰ ਹੈ, ਬਹੁਤ ਥੋੜਾ ਸਫ਼ਰ ਹੈ, ਬੜੀ ਛੋਟੀ ਜਿਹੀ ਜ਼ਿੰਦਗੀ ਹੈ। ਇਹਨੂੰ ਜ਼ਰੂਰ ਇਹਦਾ ਇਹਦਾ ਮੁੱਲ ਪਾਓ ਇਸ ਜ਼ਿੰਦਗੀ ਦਾ, ਤੇ ਆਪਣੀ ਜ਼ੁਬਾਨ ਨਾਲ ਬਹੁਤ ਜ਼ਿਆਦਾ ਪਿਆਰ ਕਰੋ, ਇਹਦੇ ਨਾਲ ਬੜੀ ਮੁਹੱਬਤ ਕਰੋ। ਆਪਣੇ ਬੱਚਿਆਂ ਨਾਲ ਆਪਣੇ ਬੱਚਿਆਂ ਨਾਲ ਅਸਲ ਮੁਹੱਬਤ ਇਹ ਹੀ ਹੈ ਕਿ ਆਪਣਾ ਵਿਰਸਾ ਉਹਨਾਂ ਤੱਕ ਪਹੁੰਚਾਓ, ਆਪਣੀ ਸਕਾਫਤ ਉਹਨਾਂ ਤੱਕ ਪਹੁੰਚਾਓ। ਮੈਂ ਬੜੀ ਸ਼ਰਮਿੰਦਗੀ ਨਾਲ ਕਹਾਂਗਾ ਕਿ ਇੱਥੇ ਸਾਡੇ ਪੰਜਾਬੀ ਜ਼ੁਬਾਨ ਸਿਰਫ ਗਾਲ ਕੱਢਣ ਵਾਲੀ ਜ਼ੁਬਾਨ ਬਣ ਗਈ। ਇਹ ਨਾ ਕਰੋ, ਖੁਦਾ ਦਾ ਵਾਸਤਾ ਜੇ, ਇਹ ਨਾ ਕਰੋ। ਸਾਡੀ ਮਾਂ ਤੇ ਬੜੀ ਚੰਗੀ ਸੀ, ਸਾਡੀ ਮਾਂ ਤੇ ਬੜੀ ਦਰਵੇਸ਼ ਸੀ, ਉਹਨੇ ਤੇ ਕਦੀ ਗਾਲ ਕੱਢੀ ਨਹੀਂ, ਕੀ ਸੁਣੀ ਵੀ ਨਹੀਂ ਸੀ।
ਤੇ ਇਹ ਦਰਵੇਸ਼ਾਂ ਦੀ ਜ਼ੁਬਾਨ ਏ, ਇਹਦੇ 'ਚ ਤੇ ਗੱਲ ਹੀ ਰੱਬ ਦੀ ਹੋਈ ਏ। ਕੋਈ ਬਾਬਾ ਚੁੱਕ ਕੇ ਵੇਖੋ ਕਿਤਾਬ, ਹੀਰ ਵਾਰਿਸ ਸ਼ਾਹ ਲੈ ਲਵੋ, ਬੁੱਲ੍ਹੇ ਸ਼ਾਹ ਲੈ ਲਓ, ਮੀਆਂ ਮੁਹੰਮਦ ਬਖਸ਼ ਚੁੱਕ ਲਓ, ਪੀਲੂ ਚੁੱਕ ਲਓ, ਹੋਏ ਹੋਏ ਹੋਏ, ਹਾਫਿਜ਼ ਬਰਖੁਰਦਾਰ, ਕੀ ਕੀ ਬਾਬਾ ਦਿੱਤਾ ਹੈ ਸਾਨੂੰ। ਮੈਂ ਇੱਕੋ ਛੋਟੀ ਜੀ ਅਕਸਰ ਦੋ ਤਿੰਨ ਵਾਰੀ ਆਪਣੇ ਸ਼ੋਅ 'ਚ ਵੀ ਪੜ੍ਹੀ ਏ, ਉਹ ਬਾਬੇ ਦੀ ਇੱਕ ਹਾਫਿਜ਼ ਬਰਖੁਰਦਾਰ ਬੜਾ ਵੱਡਾ ਬਾਬਾ ਹੋਇਆ। ਓਏ ਹੋਏ ਹੋਏ ਹੋਏ, ਵਾਹ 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 ਜੀ। ਹੁਜਰੇ ਸ਼ਾਹ ਮੁਕੀਮ ਦੇ ਇੱਕ ਜੱਟੀ ਅਰਜ਼ ਕਰੇ। ਜੱਟ ਸਨ ਸਰਕਾਰ, ਤੇ ਉਦੋਂ ਪੁਰਾਣੇ ਬਾਬੇ ਨਾ ਜੀ ਮੁਅੱਨਸ ਦੇ ਤੌਰ ਤੇ ਲਿਖਦੇ ਸਨ, ਉਹ ਮਹਿਬੂਬਾ ਬਣ ਕੇ ਲਿਖਦੇ ਸਨ, ਰੱਬ ਨੂੰ ਆਸ਼ਿਕ ਮੰਨਦੇ
ਆਪਣੇ ਆਪ ਨੂੰ
ਹਾਂ।
ਸਨ।
ਮਹਿਬੂਬਾ ਜਾਂ ਔਰਤ ਦੇ ਜ਼ਬਾਨੀ ਦੇ।
ਹੁਜਰੇ ਸ਼ਾਹ ਮੁਕੀਮ ਦੇ ਇੱਕ ਜੱਟੀ ਅਰਜ਼ ਕਰੇ, ਮੈਂ ਬੱਕਰਾ ਦਿਆਂਗੀ ਪੀਰ ਦਾ, ਮੇਰੇ ਸਿਰ ਦਾ ਸਾਈਂ ਮਰੇ।
ਉਹ
ਹੱਟੀ ਸੜੇ ਕਰਾੜ ਦੀ, ਜਿੱਥੇ ਦੀਵਾ ਨਿੱਤ ਬਲੇ।
ਦੀਵਾ ਨਿੱਤ ਬਲੇ।
ਹੋਏ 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 ਹੋਏ, ਦੇਖੋ ਨਾ ਜ਼ਰਾ, ਕੁੱਤੀ ਮਰੇ ਫਕੀਰ ਦੀ ਜਿਹੜੀ ਚੌਂ ਚੌਂ ਨਿੱਤ ਕਰੇ, ਹੱਟੀ ਸੜੇ ਕਰਾੜ ਦੀ ਜਿੱਥੇ ਦੀਵਾ ਨਿੱਤ ਬਲੇ। ਚੌਂ ਚੌਂ ਨਿੱਤ ਕਰੇ। ਖਾਹਿਸ਼ ਜ਼ਿੰਦਗੀ 'ਚ ਸਭ ਤੋਂ ਜਿਹੜੀ ਸਤਿਆਨਾਸ਼ ਕਰਦੀ ਏ ਤੁਹਾਡਾ, ਉਹ ਖਾਹਿਸ਼ ਏ। ਪੈਦਲ ਜਾਣ ਵਾਲਾ ਕਹਿ ਰਿਹਾ ਮੋਟਰਸਾਈਕਲ ਆ ਜਾਏ, ਮੋਟਰਸਾਈਕਲ ਵਾਲਾ ਕਹਿ ਰਿਹਾ ਗੱਡੀ ਆ ਜਾਏ, ਗੱਡੀ ਵਾਲਾ ਕਹਿ ਰਿਹਾ ਵੱਡੀ ਗੱਡੀ ਆ ਜਾਏ, ਵੱਡੀ ਗੱਡੀ ਵਾਲਾ ਕਹਿ ਰਿਹਾ ਲੈਂਡ ਕਰੂਜ਼ਰ ਆ ਜਾਏ, ਲੈਂਡ ਕਰੂਜ਼ਰ ਆ ਗਈ, ਫਿਰ ਜਹਾਜ਼ ਵੇਖਣ ਲੱਗ ਪੈਂਦੇ, ਫਿਰ ਉਹ ਡਿੱਗ ਪੈਂਦਾ ਤੇ ਮਰ ਜਾਂਦੇ ਆ। ਐਨੀ ਕੁ ਜ਼ਿੰਦਗੀ ਖਾਹਿਸ਼ਾਤ ਨਾਲ ਭਰੀ ਏ, ਲਾਲਚ ਨਾਲ ਭਰੀ ਏ। ਕੁੱਤੀ, ਗ੍ਰੀਡੀ ਡੌਗ, ਕੁੱਤੀ, ਲਾਲਚ, ਕੁੱਤੀ। ਕੁੱਤੀ ਮਰੇ ਫਕੀਰ ਦੀ ਜਿਹੜੀ ਚੌਂ ਚੌਂ ਨਿੱਤ ਕਰੇ, ਹੱਟੀ ਸੜੇ ਕਰਾੜ ਦੀ ਜਿੱਥੇ ਦੀਵਾ ਨਿੱਤ ਬਲੇ। ਕਰਾੜ ਇੱਕ ਕੌਮ ਸੀ ਹਿੰਦੂਆਂ ਦੀ, ਉਹ ਕਾਰੋਬਾਰੀ ਲੋਕ ਸਨ, ਜਿਸ ਤਰ੍ਹਾਂ ਇੱਥੇ ਸਾਡੇ ਮਸ਼ਹੂਰ ਨੇ ਨਾ ਜੀ ਕਿ ਸ਼ੇਖ ਬੜੇ ਕਾਰੋਬਾਰੀ ਨੇ, ਇਸੇ ਤਰ੍ਹਾਂ ਉਹ ਕਰਾੜ ਜਿਹੜੇ ਸਨ, ਉਹ ਜਿੰਨੇ ਪੈਸੇ ਕਮਾਉਂਦੇ ਸਨ ਉਹ ਖਰਚਦੇ ਨਹੀਂ ਸਨ। ਆਂਹਦੇ ਨੇ ਇਹਦੇ ਨਾਲ ਕੱਲ੍ਹ ਕਾਰੋਬਾਰ ਕਰਾਂਗੇ, ਹੋਰ ਵੱਧ ਜਾਣ ਫੇਰ ਖਰਚਾਂਗੇ। ਫਿਰ ਕੱਲ੍ਹ ਵੱਧ ਜਾਂਦੇ ਆਂਹਦੇ ਨਹੀਂ ਹੱਲੇ ਵੀ ਨਹੀਂ ਖਰਚਣੇ, ਕੱਲ੍ਹ ਖਰਚਾਂਗੇ। ਰੋਜ਼ ਹੱਟੀ ਸੜੇ ਕਰਾੜ ਦੀ ਜਿੱਥੇ ਦੀਵਾ ਉਮੀਦ, ਦੀਵਾ ਉਮੀਦ ਕੀ ਅਲਾਮਤ, ਜਿੱਥੇ ਦੀਵਾ ਨਿੱਤ ਬਲੇ, ਨਵਾਂ ਦੀਵਾ ਰੋਜ਼ ਬਲਦਾ ਏ। ਹੱਟੀ ਸੜੇ ਕਰਾੜ ਦੀ ਜਿੱਥੇ ਦੀਵਾ ਨਿੱਤ ਬਲੇ। ਪੰਜ ਸੱਤ ਮਰਨ ਗੁਆਂਢਣਾਂ ਜਿਹੜੇ ਤੁਸੀਂ ਖੁਸ਼ ਹੋ ਰਹੇ ਸਨ ਨਾ ਭਾਜੀ, ਉਹ ਵਾਲੀਆਂ ਗੁਆਂਢਣਾਂ ਨਹੀਂ ਜਿਨ੍ਹਾਂ ਨੂੰ ਤੁਸੀਂ ਲੁਕ ਲੁਕ ਕੇ ਵੇਂਦੇ ਰਹੇ। ਹਾਏ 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 ਹਾਏ, ਗੁਆਂਢਣਾਂ ਜਿਹੜੀਆਂ ਆਲੇ ਦੁਆਲਿਓਂ ਤੁਸਾਂ ਅੱਜ ਕੀ ਪੱਕਾ ਹੈ?
ਪੁੱਛਾਂ ਮੈਂ।
ਆਹ ਸਬਜ਼ੀ ਪੱਕੀ, ਅਸਾਂ ਤੇ ਅੱਜ ਗੋਸ਼ਤ ਪੱਕਾ ਹੈ। ਆਲੇ ਦੁਆਲੇ ਜਿਹੜੇ ਜਿਹੜੇ ਨੇ ਨਾ ਜੀ, ਜਿਹੜੇ ਅਹਿਸਾਸ ਦਵਾਉਂਦੇ ਨੇ ਕਿ ਹੋਰ ਅਗਾਂਹ ਲਾਲਚ ਹੋਰ ਵਧਾ ਆਪਣੀ, ਉਹਨਾਂ ਦੇ ਮੁਤਲਕ ਦੁਆ ਕਰ ਰਹੇ ਨੇ। ਹੋ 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 ਹੋ, ਰੱਬ ਤੁਹਾਨੂੰ ਬੜਾ ਸਲਾਮਤ ਰੱਖੇ। ਤੁਹਾਡੀ ਸਾਰਿਆਂ ਦੀ, ਜਿਹੜੇ ਇੰਡੀਆ ਤੋਂ ਤਸ਼ਰੀਫ ਲਿਆਏ ਨੇ, ਉਹਨਾਂ ਦੀ ਮਿਹਰਬਾਨੀ ਤੁਸੀਂ ਅਦਾ ਕਰਨੀ ਹੈ ਭਾਜੀ, ਮੈਂ ਤੇ ਇੰਨੇ ਜੋਗਾ ਹੀ ਨਹੀਂ ਜੇ।
Suno Punjab. ਯਾ ਯਾ ਤੁਸੀਂ ਪਹਿਲਾਂ ਡਿਸਕਸ ਕਰੋ, ਮੈਂ ਤੇ ਕਾਫੀ ਇਮੋਸ਼ਨਲ ਹੋ ਗਿਆ।
Zikriya, ਇਹ ਨਾ ਇੱਕ ਨਾ ਬੜੀ ਅੱਛੀ ਕਾਵਿਸ਼ ਹੈ ਇੱਕ ਪਾਕਿਸਤਾਨ ਦੇ ਵਿੱਚ ਨਾ ਪੰਜਾਬੀ ਕਲਚਰ ਨੂੰ ਜਾਂ ਪੰਜਾਬ ਨੂੰ ਨਾ, ਪੰਜਾਬੀ ਜ਼ਬਾਨ ਨੂੰ ਪ੍ਰਮੋਟ ਕਰਨ ਵਾਸਤੇ।
ਪ੍ਰਮੋਟ।
ਇਹ ਦੂਸਰੀ ਜਿਹੜੀ ਹੈ ਨਾ second international punjabi conference ਸੀ, ਜਿਹਦੇ ਵਿੱਚ ਇਹ ਪਿਛਲੇ ਸਾਲ ਵੀ ਹੋਈ ਸੀ ਤੇ ਉਦੋਂ ਵੀ ਕਾਫੀ ਐਕਟਰ ਲੋਕ ਆਏ ਸੀ।
ਅੱਛਾ ਅੱਛਾ ਉਦੋਂ ਥੋੜਾ ਜਿਹਾ ਨਾ ਐਕਟਿਵ ਐਕਟੀਵਿਟੀ ਇੰਨੀ ਨਹੀਂ ਹੋਈ, ਲੇਕਿਨ ਹੁਣ
ਹਾਂਜੀ, ਇਸ ਦਫਾ ਥੋੜਾ ਜਿਹਾ ਹਾਈ ਲੈਵਲ ਤੇ ਹੋਈ ਹੈ ਤੇ ਇਹਦੇ ਵਿੱਚ,
ਤੇ ਇਨਸ਼ਾਅੱਲਾ ਅੱਗੇ ਕੰਮ ਮਜ਼ੀਦ ਅੱਗੇ ਫਰਦਰ ਬਹੁਤ ਅੱਛਾ ਕੰਮ, ਵਧੀਆ ਕੰਮ ਹੈ।
ਹਾਂਜੀ, ਇਹਦੇ ਵਿੱਚ ਜਿੰਨੇ ਪੰਜਾਬੀ ਲਿਖਣ ਵਾਲੇ, ਪੜ੍ਹਨ ਵਾਲੇ, ਬੋਲਣ ਵਾਲੇ, ਰਾਈਟਰ, ਪ੍ਰੋਡਿਊਸਰ ਜਾਂ ਐਕਟਰ ਜਾਂ ਕੋਈ ਵੀ ਸ਼ਾਇਰ, ਜ਼ਿਆਦਾਤਰ ਨਾ ਉਹਨਾਂ ਨੂੰ ਬੁਲਾਇਆ ਜਾਂਦਾ ਤੇ ਤਾਂ ਕਿ ਉਹ ਹੋਰ ਜ਼ਿਆਦਾ ਪੰਜਾਬੀ ਨੂੰ ਅੱਗੇ ਲੈ ਕੇ ਚੱਲਣ।
ਜੀ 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 ਯਾ ਯਾ ਹਾਂ, ਯਾ ਯਾ ਉਹਨਾਂ ਨੇ ਕਿੰਨੀ ਪਿਆਰੀ ਗੱਲ ਕੀਤੀ ਕਿ ਮਾਂ ਤੇ ਸਾਡੀ ਬੜੀ ਦਰਵੇਸ਼, ਯਾਨੀ ਕਿ ਉਹ ਇੱਕ ਫਕੀਰ ਸੀ, ਇੱਕ ਦਰਵੇਸ਼ ਸੀ ਤੇ ਉਹਨੇ ਕਦੀ ਕਿਸੇ ਨੂੰ ਮਤਲਬ ਕਿ ਮਾੜਾ ਨਹੀਂ ਕਿਹਾ।
ਹਾਂਜੀ, ਮਾੜਾ ਨਹੀਂ ਕਿਹਾ।
ਤੇ ਤੁਸੀਂ ਹੁਣ ਪੰਜਾਬੀ ਇਸ ਵਾਸਤੇ ਯੂਜ਼ ਕਰਦੇ ਹੋ ਗਾਲਾਂ ਕੱਢਣ ਵਾਸਤੇ, ਤੇ ਲੋਕ ਕਹਿੰਦੇ ਨੇ ਜੀ ਇਹ ਗਰੀਬਾਂ ਦੀ ਜ਼ੁਬਾਨ ਹੈ ਜਾਂ ਇਹ ਪੇਂਡੂਆਂ ਦੀ ਜ਼ੁਬਾਨ ਹੈ।
ਹੂੰ। ਹਾਂਜੀ, ਹਾਂ, ਮੈਂ ਤੁਹਾਨੂੰ ਇੱਕ ਗਰਾਊਂਡ ਰਿਐਲਿਟੀ ਦੱਸਾਂ ਨਾ, ਤੇ ਜਿਹੜਾ ਨਾ ਉਹ ਲੋਕੀ ਨਹੀਂ, ਇਹ ਨਾ ਗੱਲ ਬੜੀ ਮਸ਼ਹੂਰ ਹੋ ਗਈ ਹੈ ਕਿ ਜਿਹੜੀ ਗਾਲ ਹੈ ਨਾ ਉਹਦਾ ਮਜ਼ਾ ਪੰਜਾਬੀ 'ਚ ਹੀ ਆਉਂਦਾ।
ਤੇ
ਇਹ ਇੱਕ ਬੜੀ ਅਜੀਬ ਜਿਹੀ ਗਰਾਊਂਡ ਰਿਐਲਿਟੀ ਹੈ ਕਿ ਵੀ ਜਿਹੜੀ ਗਾਲ ਹੈ ਨਾ ਉਹ ਉਰਦੂ ਵਾਲੀ ਗਾਲ ਦਾ ਜਾਂ ਕਿਸੇ ਹੋਰ ਜ਼ਬਾਨ 'ਚ, ਇੰਗਲਿਸ਼ 'ਚ ਗਾਲ ਕੱਢੋ ਨਾ, ਭਾਰ ਨਹੀਂ ਪੈਂਦਾ।
ਹਾਂ, ਜੋ ਗੱਲ, ਹਾਂ,
ਜੇ ਭਾਰ ਪਾਉਣਾ ਨਾ ਗਾਲ ਤੇ, ਤੇ ਪੰਜਾਬੀ 'ਚ ਕੱਢੋ ਜੀ, ਅਗਲੇ ਨੂੰ ਤਕਲੀਫ ਦੇਣੀ।
ਸਹੀ ਗੱਲ ਹੈ। ਹਾਂ
ਤੇ ਹਾਲਾਂਕਿ ਇਹ ਜ਼ਬਾਨ ਹੈਗੀ ਹੈ ਪੀਰਾਂ ਫਕੀਰਾਂ ਦੀ, ਇਹਦੇ 'ਚ ਬਹੁਤ।
ਯਾ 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 ਇਸ ਇਸ ਜ਼ੁਬਾਨ ਨੇ ਬੜੇ ਬੜੇ ਸ਼ਾਇਰ, ਬਾਬਾ ਬੁੱਲੇ ਸ਼ਾਹ ਤੇ ਵਾਰਸ ਸ਼ਾਹ, ਫਿਰ ਉਸ ਤੋਂ ਇਲਾਵਾ ਹੋਰ ਬੜੇ ਬੜੇ ਨਾਮ ਪੈਦਾ ਕੀਤੇ ਨੇ ਕਿ ਜਿਨ੍ਹਾਂ ਨੇ ਲੋਕਾਂ ਨੂੰ ਐਸੀ ਯੂਨਿਟੀ ਦਿੱਤੀ, ਐਸਾ ਇੱਕ ਰੱਬ ਦੇ ਨਾਲ ਜੋੜਿਆ ਕਿ ਕੋਈ ਹੋਰ ਨਹੀਂ ਇਹ ਕੰਮ ਕਰ ਸਕਦਾ।
ਹਾਂਜੀ, ਹਾਂਜੀ,
ਪੰਜਾਬੀ ਜ਼ਬਾਨ ਦਾ ਅਗਰ ਬੈਕਗ੍ਰਾਉਂਡ ਦੇਖਿਆ ਜਾਵੇ, ਇਹ ਹੁਣ ਅਕਸਰ ਚੜ੍ਹਦੇ ਪੰਜਾਬ ਦੇ ਦੋਸਤ ਸਾਨੂੰ ਕਹਿੰਦੇ ਨੇ ਕਿ ਤੁਹਾਡੇ ਉਧਰ ਪੰਜਾਬੀ ਖਤਮ ਹੋ ਗਈ।
ਹਮ,
ਦੋਸਤੋ, ਪੰਜਾਬੀ ਖਤਮ ਨਹੀਂ ਹੋਈ ਸਾਡੇ ਇੱਧਰ, ਸਾਡੇ ਇੱਧਰ ਧੜਾ ਧੜ ਲੋਕ ਬੋਲਦੇ ਨੇ ਪੰਜਾਬੀ, ਇੰਨੀ ਪੰਜਾਬੀ ਬੋਲੀ ਜਾਂਦੀ ਹੈ।
ਹਾਂਜੀ, ਬਹੁਤ ਜ਼ਿਆਦਾ ਬੋਲੀ।
ਇੱਕ ਦੂਸਰਾ ਹੈ ਕਿ ਜਿਹੜਾ ਲਹਿੰਦੇ ਪੰਜਾਬ ਦਾ, ਪੰਜਾਬ ਬਹੁਤ ਬੜਾ, ਇੱਥੇ ਬਹੁਤ ਜ਼ਿਆਦਾ ਆਬਾਦੀ ਦੇ ਲਿਹਾਜ਼ ਨਾਲ ਪੰਜਾਬ, ਪਾਕਿਸਤਾਨ ਦਾ ਪੰਜਾਬ ਸਭ ਤੋਂ ਵੱਡਾ ਸੂਬਾ ਹੈ ਤੇ ਇੱਥੇ ਤਕਰੀਬਨ ਦੋਸਤੋ ਪਿੰਡਾਂ ਦੇ ਪਿੰਡ, ਸ਼ਹਿਰਾਂ ਦੇ ਸ਼ਹਿਰ ਪੰਜਾਬੀ ਬੋਲਦੇ ਨੇ।
ਹਾਂਜੀ, ਆਬਾਦੀ ਲਿਹਾਜ਼ ਨਾਲ ਬਹੁਤ। ਹਮ, ਹਾਂਜੀ, ਆਮ ਜਿਹੜੀ ਆਪਸ 'ਚ ਗੱਲਬਾਤ ਹੁੰਦੀ ਉਹ punjabi 'ਚ ਹੀ ਹੁੰਦੀ।
ਹੁਣ Punjabi 'ਚ ਹੁੰਦੀ ਹੈ।
ਦਫ਼ਤਰੀ ਲੈਂਗੁਏਜ ਕਿਉਂਕਿ ਉਰਦੂ ਹੈ ਤੇ ਫਿਰ ਉਹ ਉਹ ਥੋੜ੍ਹੀ ਜਿਹੀ ਮਜਬੂਰੀ ਵੀ ਹੈ ਲੋਕਾਂ ਦੀ।
ਹੂੰ ਜਾਂ ਜਾਂ ਜਿਵੇਂ ਚੜ੍ਹਦੇ ਪੰਜਾਬ ਦੇ ਵਿੱਚ ਉਹ- ਉਹਨਾਂ ਦੀ ਅਹ, ਕੌਮੀ ਜ਼ਬਾਨ ਹਿੰਦੀ ਹੈ, ਤੇ ਲੇਕਿਨ ਉਹ ਪੰ- ਚੜ੍ਹਦੇ ਪੰਜਾਬ 'ਚ ਵੀ punjabi ਬੋਲਦੇ ਨੇ ਲੋਕ।
ਹਾਂਜੀ। ਉਹ ਚੜ੍ਹਦੇ ਪੰਜਾਬ 'ਚ ਇਸ ਤਰ੍ਹਾਂ ਨਾ ਕਿ ਉਹਨਾਂ ਦੀ ਦਫ਼ਤਰੀ ਲੈਂਗੁਏਜ ਜਿਹੜੀ ਹੈ ਨਾ, ਉਹ ਮੇਰਾ ਖਿਆਲ ਹੈ punjabi ਹੈ।
ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਆਪਣੇ ਥੋੜਾ ਜਿਹਾ ਇਹ ਹੈ ਕਿ ਆਪਣੇ ਉਰਦੂ ਹੈ, ਲੇਕਿਨ ਲੇਕਿਨ ਬੋਲਦੇ ਲੋਕ punjabi ਨੇ ਬਹੁਤ ਬਹੁਤ।
ਹਾਂਜੀ। ਹਾਂ, ਆਪਣੀ ਉਰਦੂ ਹੈ। ਅਗਰ ਜ਼ਬਾਨ ਦਾ ਤੁਸੀਂ ਕੰਪੈਰੀਜ਼ਨ ਕਰੋ ਨਾ ਬਾਕੀ ਜ਼ਬਾਨਾਂ ਨਾਲ punjabi ਦਾ, ਤੇ punjabi ਇੱਕ ਬਹੁਤ ਜ਼ਿਆਦਾ ਰਿਚ ਜ਼ਬਾਨ ਹੈ ਤੇ ਬਹੁਤ ਕਦੀਮ ਜ਼ਬਾਨ ਹੈ।
ਰਿਚ ਜ਼ਬਾਨ, ਬਹੁਤ ਓਲਡ,
ਰਿਚ ਜ਼ਬਾਨ ਇਸ ਤਰ੍ਹਾਂ ਹੈ ਕਿ ਇਹਦੇ 'ਚ ਨਾ ਹਰ ਚੀਜ਼ ਦਾ ਅਲੱਗਾ ਨਾਮ ਹੈ, ਹਰ ਚੀਜ਼ ਦਾ ਅਲੱਗ ਮਤਲਬ ਅਲੱਗਾ ਹੈ।
ਮਤਲਬ ਅਲੱਗਾ,
ਇਹ ਨਹੀਂ ਕਿ ਵੀ ਜਿਵੇਂ ਇੰਗਲਿਸ਼ ਤਰ੍ਹਾਂ ਟੂਮਾਰੋ, ਟੂਡੇ, ਮਤਲਬ ਕਿ ਉਹ ਇੱਕ।
ਯਾਨੀ ਕਿ ਚਾਚੀ, ਮਾਮੀ, ਤਾਈ ਨੂੰ ਆਂਟੀ ਕਹਿ ਦਿੰਦੇ ਨੇ।
ਹਾਂਜੀ।
ਇੱਥੇ ਚਾਚੀ ਨੂੰ ਅਲੱਗਾ ਚਾਚੀ ਕਹਿਣਾ ਪੈਂਦਾ, ਮਾਮੀ ਨੂੰ, ਖਾਲਾ ਨੂੰ ਉੱਥੇ ਇੱਕ ਆਂਟ ਜਾਂ ਆਂਟੀ ਕਹਿ ਕੇ ਜਾਨ ਛੁਡਾ ਲੈਂਦੇ ਨੇ।
ਆਂਟੀ, ਹਾਂ, ਇਸ ਤਰ੍ਹਾਂ ਹੁਣ ਜਿਵੇਂ ਉਰਦੂ 'ਚ ਆਪਾਂ ਕਹਿ ਦਿੰਦੇ ਹਾਂ ਕੱਲ੍ਹ ਨੂੰ ਆਹ ਕੰਮ ਕਰਨਾ ਜਾਂ ਕੱਲ੍ਹ, ਕੱਲ੍ਹ ਦਾ ਇਹ ਨਹੀਂ ਪਤਾ ਲੱਗਦਾ ਕਿ ਆਉਣ ਵਾਲਾ ਕੱਲ੍ਹ ਕਿ ਪਿਛਲਾ ਕੱਲ੍ਹ।
ਹਾਂ ਹੂੰ ਕਿ ਪਿਛਲਾ ਕੱਲ ਹੈ, ਅਗਲਾ ਕੱਲ ਹੈ, ਅਗਲਾ ਕੱਲ ਹੈ, ਹਾਂ।
ਹਾਂ। ਤੇ ਇਹ ਇਹ ਬੜਾ ਨਾ punjabi ਜ਼ਬਾਨ 'ਚ ਵੀ ਹੁਣ ਥੋੜ੍ਹੀ ਜਿਹੀ ਉਰਦੂ ਮਿਕਸਿੰਗ ਹੋ ਗਈ ਪਾਕਿਸਤਾਨ ਦੇ ਵਿੱਚ।
ਹੂੰ
ਕੁਛ ਇਲਾਕੇ ਹੈ ਨੇ ਫਿਰ ਪਾਕਿਸਤਾਨ ਦੇ। ਉਹ ਇਹ ਸਾਰਿਆਂ ਤੋਂ ਵੱਡੀ ਗੱਲ ਜਿਹੜੀ ਇਹਦੇ 'ਚ ਭਲਾ ਕੀ, ਜਿਹੜਾ ਪਾਕਿਸਤਾਨ ਦਾ ਪੰਜਾਬ ਹੈ ਨਾ, ਇਹਦੇ 'ਚ ਇਕੱਲੀ punjabi ਨਹੀਂ ਹੈਗੀ, ਇਹਦੇ 'ਚ ਬਹੁਤ ਤਰ੍ਹਾਂ ਦੀ punjabi ਹੈ। ਇਹਦੇ 'ਚ ਸਰਾਇਕੀ ਹੈ, ਇਹਦੇ 'ਚ
ਹਾਂ, ਯਾ ਸਰਾਇਕੀ ਤੇ ਬਹੁਤ ਮਿੱਠੀ ਦੋਸਤੋ, ਸਾਡੇ ਨਾਲ ਹੀ ਪਰਲੇ ਪਾਸੇ ਮੁਲਤਾਨ ਹੈ ਤੇ ਮੁਲਤਾਨ ਚ ਸਰਾਇਕੀ ਜਿਹੜੀ ਬੋਲਦੇ ਨਾ, ਮੁੜ ਕਿਤੇ ਮੁੜ ਕੀ ਕਰੇਂਦਾ ਪਈਆਂ।
ਇਹਦੇ 'ਚ ਹਾਂਜੀ ਹਾਂ ਹਾਂ ਤੇ ਇਹਦੇ 'ਚ ਹਿੰ- ਹਿੰਦਕੋ ਹੈ, ਇਹਦੇ 'ਚ ਬੜੀਆਂ ਜ਼ਬਾਨਾਂ ਨੇ punjabi ਦੇ ਵਿੱਚ।
ਹਾਂ ਹੂੰ ਹਾਂ
ਫਿਰ ਲਾਹੌਰੀਆਂ ਦੀ ਹੋਰ punjabi ਹੈ, ਜਿਹੜੀ ਅਸੀਂ ਬੋਲਦੇ ਹਾਂ ਨਾ, ਇਹ ਤਕਰੀਬਨ ਲਾਹੌਰੀ ਲਹਿਜਾ ਹੈ।
ਮ- ਹਾਂ ਦੋਸਤੋ, ਇਹ ਨਾ ਕਿਉਂਕਿ ਸਾਡਾ ਜਿਹੜਾ ਇਲਾਕਾ ਉਹ ਬਹਾਵਲਪੁਰ ਹੈ, ਬਹਾਵਲਪੁਰੀ ਰਿਆਸਤ।
ਹਾਂਜੀ।
ਇੱਥੇ ਲੋਕ ਬੋਲਦੇ ਨੇ ਸਰਾਇਕੀ, ਲੇਕਿਨ ਅਸੀਂ ਕਿਉਂਕਿ ਬਾਰਡਰ ਤੇ ਜਾ ਪੈਂਦੇ ਆ, ਇੰਡੀਆ ਦੇ ਅ, ਚੜ੍ਹਦੇ ਪੰਜਾਬ ਜਿੱਥੇ ਖਤਮ ਹੋ ਰਿਹਾ ਉੱਥੇ ਜਾ ਪੈਂਦੇ ਹਾਂ, ਤੇ ਸਾਡਾ ਨਾ ਉਹ ਤਕਰੀਬਨ ਉਹਨਾਂ ਵਾਲਾ ਹੀ ਲਹਿਜਾ।
ਹਾਂਜੀ। ਹਾਂਜੀ। ਹੂੰ। ਸਾਡੇ ਜਿਹੜੇ ਲੋਕ ਨੇ ਨਾ, ਮੈਂ ਤੁਹਾਨੂੰ ਦੱਸਣਾ, ਜਿਹੜਾ ਆਪਣਾ ਇਹ ਪੰਜਾਬ ਜਿੱਥੇ ਆਪਾਂ ਰਹਿ ਰਹੇ ਨਾ, ਇਹ ਪੰਜ ਸੱਤ ਜਿਹੜੇ ਪਿੰਡ ਨੇ ਨਾ, ਇਹ ਜਿਹੜੇ ਨੇ ਨਾ, ਇਹ ਜ਼ਿਆਦਾਤਰ ਇਹਨਾਂ ਦਾ ਪਿਛੋਕੜ ਜਾਂ ਵੇਖਿਆ ਜਾਵੇ ਨਾ ਤੇ ਇਹ ਲਾਹੌਰ ਨਾਲ ਰਲਦੀ ਰਲਦੀ ਜ਼ਬਾਨ ਬੋਲਦੇ ਨੇ।
ਹਾਂ ਜੀ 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 ਬਿਲਕੁਲ ਸਹੀ ਕਹਿ ਰਹੇ।
ਲਾਹੌਰੀ punjabi ਬੋਲਦੇ ਨੇ ਤੇ ਮਤਲਬ ਕਿ ਇੰਝ ਕਲੀਅਰ ਕੱਟ ਲਾਹੌਰੀ punjabi ਹੀ ਹੈ। ਤੇ ਲੇਕਿਨ ਸਾਡੇ ਪਿੰਡਾਂ ਤੋਂ ਦੋ ਤਿੰਨ ਪਿੰਡ ਅੱਗੇ ਚਲੇ ਜਾਓ, ਦੋ ਚਾਰ ਇੱਧਰ ਨੂੰ ਚਲੇ ਜਾਓ, ਸਰਾਇਕੀ ਸ਼ੁਰੂ ਹੋ ਜਾਂਦੀ ਹੈ ਜਾਂ ਇੱਕ ਉਹ ਹੋਰ ਹੀ punjabi ਹੈ ਥੋੜ੍ਹੀ ਜਿਹੀ, ਉਹਨੂੰ ਕਹਿ ਲਵੋ ਕਿ ਉਹ ਆਮ ਰੂਟੀਨ 'ਚ ਅਗਰ ਘੱਟ ਬੋਲੀ ਜਾਂਦੀ ਹੈ।
ਹਾਂ, ਉਹ ਯਾਨੀ ਕਿ ਉਹ ਤੁਸੀਂ ਮੈਨੂੰ ਸਮਝ ਆ ਗਈ, ਉਹ ਜਿਵੇਂ ਮਰਾਸੀ ਬੋਲਦੇ ਨੇ, ਮਤਲਬ ਨਹੀਂ ਕਿ ਉਹ ਉਹਨਾਂ ਦੇ ਉਹ ਲੈਂਗੁਏਜ ਜੀ ਹੈ।
ਯਾਰ ਉਹ ਤੇ ਕਿਹਾ ਜਾਂਦਾ। ਹਾਂਜੀ, ਜਿਵੇਂ ਕੱਚੇ ਦੇ ਇਲਾਕੇ 'ਚ ਹੋਰ ਬੋਲੀ ਜਾਂਦੀ ਹੈ, ਜਿਹਨੂੰ ਆਪਾਂ ਠਾੜ ਕਹਿੰਦੇ ਆ, ਅਠਾੜੀ punjabi ਹੁੰਦੀ ਉਹ।
ਹਾਂ, ਅਥਾੜ, ਅਥਾੜ ਦੇ ਇਲਾਕੇ 'ਚ
ਸਰਾਇਕੀ punjabi ਹੈ, punjabi ਦੀ ਹੀ ਜ਼ਬਾਨ ਹੈ ਸਰਾਇਕੀ।
ਵਰਲਡੇ ਆ ਜਾਵੀਂ, ਮੁੜ ਮੁੜ ਵਰਲਡੇ ਆਈ ਹੈਂ, ਮੁੜ ਵਰਲਡੇ ਮਿਲਾਂਗੇ, ਇੰਜ ਕਰਕੇ।
ਹਾਂ। ਹੂੰ। ਇੱਕ ਚੀਜ਼ ਹੋਰ ਹੈ ਜ਼ਿਕਰੀਆ ਕਿ ਜਿਵੇਂ ਹੁਣ ਨਾ ਬੜੇ punjabi ਦੇ ਲਫ਼ਜ਼ ਨਾ ਜਿਹੜੇ ਅਸਲ punjabi ਬੋਲਣ ਵਾਲੇ ਉਹ ਵੀ ਛੱਡ ਗਏ। ਜਿਵੇਂ ਬੰਦਾ ਕਹਿੰਦਾ ਲੋਢੇ ਵੇਲੇ, ਹਾਂ, ਡੀਗਰ ਵੇਲੇ, ਆਹ ਲਫ਼ਜ਼ ਇਹ ਨਾ ਖਤਮ ਹੋ ਗਏ ਨੇ।
ਲੋਢੇ ਵੇਲੇ, ਡੀਗਰ ਵੇਲੇ। ਹਾਂ,
ਕਿਉਂਕਿ punjabi ਦੇ ਵਿੱਚ ਨਾ ਅੱਠ ਪਹਿਰ ਨੇ।
ਹਾਂ,
ਆਪਾਂ ਕਹਿੰਦੇ ਨਾ ਅੱਠ ਪਹਿਰ ਆ, ਜਾਂ ਅੱਠ ਪਹਿਰ, ਉਹ ਅੱਠਾਂ ਪਹਿਰਾਂ ਦੇ ਲਹਿਦਾ ਲਹਿਦਾ ਨਾਮ ਨੇ ਨਾਮ ਨੇ ਤੇ ਅਗਰ ਉਰਦੂ 'ਚ ਵੇਖਿਆ ਜਾਵੇ, ਇੰਗਲਿਸ਼ 'ਚ ਵੇਖਿਆ ਜਾਵੇ, ਤੇ ਉਹ ਚਾਰ ਪਹਿਰ ਹੀ ਹੁੰਦੇ ਨੇ।
ਅਲੱਗ ਅਲੱਗ ਨਾਮ ਨੇ। ਉਹ ਚਾਰ ਪੈਰ, ਚਾਰ ਪੈਰ ਹੁੰਦੇ ਨੇ।
ਹਾਂਜੀ।
ਤੇ ਦੋਸਤੋ, ਇਹ ਸੀ ਸੋਹੇਲ ਅਹਿਮਦ, ਇਹ ਬਹੁਤ ਜ਼ਿਆਦਾ ਮਸ਼ਹੂਰ ਐਕਟਰ ਨੇ, ਬਹੁਤ ਬਹੁਤ punjabi ਦੇ ਬੜੇ ਕਮਾਲ ਦੇ ਐਕਟਰ ਨੇ।
ਹਾਂਜੀ, ਸੋਹੇਲ ਅਹਿਮਦ। ਉਰਦੂ ਤੇ punjabi ਦੋਨਾਂ ਜ਼ਬਾਨਾਂ।
ਤੇ ਦੋਸਤੋ, ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਏਗੀ, ਤੇ ਅਗਰ ਵੀਡੀਓ ਪਸੰਦ ਆਈ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਜੇ। ਆਪਣਾ ਚੈਨਲ ਟੋਟਲੀ punjabi ਤੇ ਬੇਸ ਕਰਦਾ, ਤੇ ਆਪਣਾ ਜਿਹੜਾ ਚੈਨਲ ਹੈ ਨਾ, ਇੱਥੋਂ punjabi ਆਪਾਂ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਹੂੰ
ਛੋਟੇ ਜਿਹੇ ਸਾਡੇ ਚੈਨਲ ਨੇ।
ਹੂੰ ਸ਼ਾਇਦ ਕੋਈ ਇੱਕ ਅੱਧੀ ਵੀਡੀਓ ਅਸੀਂ ਹਿੰਦੀ ਵੇਖੀ ਹੋਵੇ ਜਾਂ ਉਰਦੂ ਵੇਖੀ ਹੋਵੇ, ਲੇਕਿਨ ਜ਼ਿਆਦਾਤਰ ਅਸੀਂ ਇੱਥੇ punjabi ਜ਼ਬਾਨ ਹੀ ਲੈ ਕੇ ਆਈਦਾ punjabi.
ਹਾਂ ਹਾਂ ਤੇ ਦੋਸਤੋ, ਸਾਡੇ ਨਾਲ ਮਿਲ ਕੇ punjabi ਜ਼ਬਾਨ ਨੂੰ ਪ੍ਰਮੋਟ ਕਰੋ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਕਮ ਸੇ ਕਮ ਇਸ ਵੀਡੀਓ ਤੇ ਸੌ ਸਬਸਕ੍ਰਾਈਬ ਸਬਸਕ੍ਰਾਈਬ ਤੇ ਜ਼ਰੂਰ ਆਣਾ ਚਾਹੀਦਾ। ਜਿਨ੍ਹਾਂ ਨੇ ਨਹੀਂ ਕੀਤਾ, ਵੀਡੀਓ ਦੇਖਦੇ ਨੇ, ਉਹ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵਧੀਆ ਲੱਗਦਾ ਦੋਸਤੋ।
ਹਾਂਜੀ
ਮਿਲਦੇ ਨਵੀਂ ਵੀਡੀਓ ਨਾਲ।
ਹਾਂਜੀ, ਕਿਉਂਕਿ ਇਹ ਇਹ ਮੈਂ ਇੱਥੇ ਗੱਲ ਕਰਨਾ ਚਾਹਾਂਗਾ, ਡੇਲੀ ਸਾਡੇ ਦੋਨਾਂ ਚੈਨਲਾਂ ਤੇ, ਜ਼- ਜ਼ਿਕਰੀਆ ਭਾਈ ਦੇ ਚੈਨਲ ਤੇ ਕਮ ਸੇ ਕਮ ਦਸ ਹਜ਼ਾਰ ਬੰਦਾ ਐਸਾ ਆਉਂਦਾ ਹੈ ਕਿ ਜਿਹਨੇ ਮਤਲਬ ਕਿ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੁੰਦਾ।
ਹਾਂ, ਉਹ ਵੀਡੀਓ ਵੇਖਦੇ ਨੇ ਲੇਕਿਨ ਚੈਨਲ ਨਹੀਂ ਸਬਸਕ੍ਰਾਈਬ ਕਰਦੇ।
ਵੀਡੀਓ ਦੇਖਦੇ ਨੇ, ਲੇਕਿਨ ਇਹ ਮਾੜੀ ਗੱਲ ਹੈ ਨਾ ਕਿ ਵੀ ਅਗਰ ਤੁਸੀਂ ਸਬਸਕ੍ਰਾਈਬ ਕਰੋ ਤੇ ਤੁਹਾਨੂੰ ਹੋਰ ਨਵੀਆਂ ਵੀਡੀਓ ਦੇ ਵੀ ਨੋਟੀਫਿਕੇਸ਼ਨ ਆ ਜਾਣਗੇ।
ਹੂੰ
ਇਹਦੇ ਨਾਲ ਫਰਕ ਕੋਈ ਨਹੀਂ ਪੈਂਦਾ, ਤੁਹਾਨੂੰ ਕੋਈ ਫਰਕ ਨਹੀਂ ਪੈਣਾ।
ਤੇ ਦੂਸਰਾ ਇਹ ਆ, ਇੱਕ ਗੱਲ ਇਹ ਵੀ ਹੁੰਦੀ ਹੈ ਕਿ ਨਾ ਆਪਾਂ ਵੀਡੀਓ ਬੜੀ ਮੁਸ਼ਕਲ ਨਾਲ ਲੱਭ ਕੇ ਲਿਆਉਂਦੇ ਆ, ਬੜੀ ਖੋਜ ਨਾਲ। ਕਈਆਂ ਲੋਕਾਂ ਨੇ ਉਹ ਨਹੀਂ ਦੇਖੀ ਹੁੰਦੀ।
ਹਮ,
ਆਪਾਂ ਲੋਕਾਂ ਦੇ ਨਾਲ ਉਹ ਸ਼ੇਅਰ ਕਰਨੇ ਆ ਕਿ punjabi ਜ਼ਬਾਨ ਦੇ ਵਿੱਚ ਉਹਨਾਂ ਲੋਕਾਂ ਨਾਲ ਸ਼ੇਅਰ ਕਰਨੇ।
ਹਮ, ਹਾਂਜੀ ਹਾਂਜੀ ਦੂਸਰੀ ਇਹ ਗੱਲ ਹੈ ਕਿ ਅਸੀਂ ਧਾਰਮਿਕ ਵੀਡੀਓ ਵਗੈਰਾ ਲੈ ਕੇ ਆਉਂਦੇ ਹਾਂ, ਕੰਟੈਂਟ ਲੈ ਕੇ ਆਉਂਦੇ ਹਾਂ, ਕੁਛ ਕੁਛ ਅਸੀਂ ਕਲਚਰਲ ਵੀ ਲੈ ਆਉਂਦੇ ਹਾਂ।
ਕੰਟੈਂਟ।
ਤੇ ਫਿਰ ਜਿਸ ਤਰ੍ਹਾਂ ਦੇ ਵੀ ਲੋਕ ਨੇ, ਅਗਰ ਨਹੀਂ ਵੀ ਪਸੰਦ ਹੋਏਗਾ ਤੇ ਬੰਦਾ ਵੀਡੀਓ ਇਗਨੋਰ ਕਰ ਸਕਦਾ, ਨਹੀਂ ਵੇਖਦਾ, ਲੇਕਿਨ ਸਬਸਕ੍ਰਾਈਬ ਕੀਤਾ ਹੋਵੇ, ਹੋ ਸਕਦਾ ਕਿ ਉਹਨਾਂ ਦੇ ਇੰਟਰਸਟ ਦੀ ਵੀਡੀਓ ਆ ਜਾਵੇ ਅਗਲੀ, ਤੇ ਸਾਨੂੰ ਵੀ ਨਾਲ ਹੌਸਲਾ ਅਫਜ਼ਾਈ ਹੋਈ।
ਹਾਂ। ਹਾਂ,
ਸਾਰਿਆਂ ਤੋਂ ਵੱਡੀ ਗੱਲ ਇਹ ਹੈ ਕਿ ਸਾਡੀ ਹੌਸਲਾ ਅਫਜ਼ਾਈ ਹੋ ਜਾਏ।
ਹੌਸਲਾ ਅਫਜ਼ਾਈ ਹੁੰਦੀ ਹੈ ਦੋਸਤੋ, ਕਿਉਂਕਿ ਸੋਸ਼ਲ ਮੀਡੀਆ ਤੇ ਕੰਮ ਕਰਨ ਵਾਲਿਆਂ ਨੂੰ ਵੀ ਹੋ ਇਹ ਇਹ ਜਾਂ
ਹਾਂਜੀ। ਹਾਂ, ਕਿਉਂ ਕਹਿੰਦੇ ਨੇ ਕਿ ਉਹ ਜਿਹੜਾ ਇੱਕ ਜਿਹੜਾ ਹੁੰਦਾ ਨਾ ਮੋ- ਅਹ ਜਿਹੜਾ ਇੱਕ ਬੰਦਾ ਕੰਮ ਕਰਨ ਵਾਲਾ ਹੁੰਦਾ ਨਾ, ਉਹਨੂੰ ਮੋਟੀਵੇਸ਼ਨ ਜ਼ਰੂਰ ਚਾਹੀਦੀ ਹੁੰਦੀ ਹੈ।
ਮੋਟੀਵੇਸ਼ਨ ਜ਼ਰੂਰ ਚਾਹੀਦੀ ਹੁੰਦੀ ਹੈ।
ਤੇ ਖਾਸ ਤੌਰ ਤੇ ਜਿਹੜਾ ਸੋਸ਼ਲ ਮੀਡੀਆ ਦਾ ਜਾਂ ਅ, ਬੰਦੇ ਹੁੰਦੇ ਨੇ ਨਾ, ਉਹਨਾਂ ਨੂੰ ਜ਼ਿਆਦਾ ਚਾਹੀਦੀ ਹੁੰਦੀ ਹੈ, ਕਿਉਂਕਿ ਅਗਰ ਉਹਨਾਂ ਨੂੰ ਮੋਟੀਵੇਸ਼ਨ ਨਾ ਮਿਲੇ ਤੇ ਫਿਰ ਉਹ ਕਹਿੰਦੇ ਨੇ ਯਾਰ ਘਬਰਾ ਜਾਂਦੇ ਨੇ, ਮਤਲਬ ਕਿ ਫਿਰ ਉਹ ਵੇਖਦੇ ਨੇ ਕਿ ਸ਼ਾਇਦ ਅਸੀਂ ਜਿਹੜੀ ਚੀਜ਼ ਲੈ ਕੇ ਟੁਰ ਰਹੇ ਹਾਂ ਇਹ ਨਹੀਂ ਸਹੀ ਜਾਂ ਸਾਡੇ 'ਚ ਕੋਈ ਖਰਾਬੀ ਹੈ।
ਉਹ ਫਿਰ ਉਹ ਥੋੜਾ ਜਿਹਾ ਘਬਰਾ ਜਾਂਦੇ ਨੇ। ਹਾਂ, ਉਹ ਹਾਂ,
ਤੇ ਇਸ ਲਈ ਜ਼ਿਆਦਾ ਤੋਂ ਜ਼ਿਆਦਾ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ।
ਮਿਲਦੇ ਨਵੀਂ ਵੀਡੀਓ ਨਾਲ, ਆਪਣਾ ਖਿਆਲ ਰੱਖਿਆ ਜੇ।
ਅੱਲਾਹ।
ਅੱਲਾਹ ਨਿਗਹਿਬਾਨ।